ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਤ ਰਾਮ ਸਿੰਗਲਾ ਦੀ ਯਾਦ ਦੇ ਵਿੱਚ ਜਿੱਥੇ ਕੁਝ ਦਿਨ ਪਹਿਲਾਂ ਨਮਾਦਿਆਂ ਦੇ ਮੇਲੇ ਦੇ ਵਿੱਚ ਮੈਡੀਕਲ ਕੈਂਪ ਦਾ ਆਯੋਜਨ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਵੱਲੋਂ ਕੀਤਾ ਗਿਆ ਸੀ, ਉੱਥੇ ਹੀ ਅੱਜ ਭਵਾਨੀਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਘਰਾਚੋਂ ਵਿਖੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਵੱਲੋਂ ਸੰਤ ਰਾਮ ਸਿੰਗਲਾ ਦੀ ਯਾਦ ਦੇ ਵਿੱਚ ਫਿਰ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਿ ਲੋਕਾਂ ਨੇ 500 ਤੋਂ ਉੱਪਰ ਚੈੱਕਅਪ ਕੈਂਪ ਦੇ ਵਿੱਚ ਲੋਕਾਂ ਨੇ ਆਪਣੇ ਚੈੱਕਅਪ ਕਰਾਏ, ਜਿਨ੍ਹਾਂ ਦੇ ਵਿੱਚ ਅੱਖਾਂ ਦਾ ਚੈੱਕਅਪ, ਚਮੜੀ ਦੇ ਮਾਹਿਰ ਅਤੇ ਉਹ ਡਾਕਟਰ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਦੇ ਜਿੱਥੇ ਅੱਖਾਂ ਦੇ ਆਪਰੇਸ਼ਨ ਦੇ ਲਈ 70 ਤੋਂ ਕਰੀਬ ਉੱਪਰ ਆਪਰੇਸ਼ਨ ਕਰਨ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਸਰਾਹਨਾਯੋਗ ਉਪਰਾਲਾ ਹੈ। ਘਰਾਚੋਂ ਦੇ ਲੋਕਾਂ ਦੇ ਵਿੱਚ ਇਸ ਸੰਬੰਧੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਕਿਉਂਕਿ ਵਿਜੇਇੰਦਰ ਸਿੰਗਲਾ ਦੀ ਟੀਮ ਵੱਲੋਂ ਜਿੱਥੇ ਗੁਰਦੀਪ ਸਿੰਘ ਘਰਾਚੋਂ ਅਤੇ ਇਸ ਮੌਕੇ ਤੇ ਹਰਦੀਪ ਸਿੰਘ ਤੂਰ,
प्रतिदिन अपने दुखड़े को मत रो।
ਬਿੱਟੂ ਖਾਨ ਅਤੇ ਹੋਰ
कोई दूसरा व्यक्ति तुम्हारे
ਪਹੁੰਚੇ ਸਨ ਅਤੇ ਗੁਰਪ੍ਰੀਤ ਸਿੰਘ ਕੰਦੋਲਾ ਅਤੇ ਇਸ ਮੌਕੇ ਤੇ ਹੋਰ ਵੀ ਆਗੂਆਂ ਵੱਲੋਂ ਵੱਖੋ ਵੱਖ ਪਿੰਡਾਂ ਵਿੱਚ, ਜਿਵੇਂ ਬੱਟਨਿਆਣਾ, ਹੋਰ ਨੇੜੇ ਦੇ ਨਜ਼ਦੀਕ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਸ ਦੇ ਕੈਂਪ ਬਾਰੇ ਜਾਗਰੂਕ ਕੀਤਾ ਗਿਆ, ਕਿਉਂਕਿ ਵੱਧ ਤੋਂ ਵੱਧ ਲੋਕ ਇਸ ਦਾ ਫਾਇਦਾ ਉਠਾ ਸਕਣ, ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਬੜਾ ਹੀ ਸਰਾਹਣਯੋਗ ਉਪਰਾਲਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਆਮ ਲੋਕਾਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਹਨ। ਉਹਨਾਂ ਦੇ ਨਾਲ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ, ਕਰਮਜੀਤ ਸਿੰਘ
प्रतिदिन अपने घर
ਸਕਰੌਦੀ ਅਤੇ ਇਸ ਮੌਕੇ ਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਤੂਰ ਵੀ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ OSD Jagtar Singh ਨਮਾਦੇ ਵੀ ਖੜੇ ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ, ਜੋ ਕਿ ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਜੋ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਵੱਲੋਂ ਕੀਤਾ ਗਿਆ। ਲੋਕਾਂ ਦੇ ਵਿੱਚ ਦੇਖਿਆ ਕਿ ਇਸ ਕੈਂਪ ਦੇ ਵਿੱਚ ਬਹੁਤ ਲੋਕ ਲਾਹਾ ਲੈ ਰਹੇ ਸਨ, ਅੱਖਾਂ ਦੇ ਚੈੱਕਅਪ ਅਤੇ ਡਾਕਟਰਾਂ ਤੋਂ ਮਾਹਿਰ ਹੋਰ ਗੱਲਾਂ ਬਾਤਾਂ ਕਰਦੇ ਨਜ਼ਰ ਆ ਰਹੇ ਸਨ।
मुझे मालूम है मेरा शंकर भगवान अच्छा कर देगा, मेरा शिव जी मेरी झोली भर देगा, मेरा भोले बाबा
ਆਓ ਤੁਹਾਨੂੰ ਸੁਣਾਉਣੇ ਆ ਹੋਰ ਕੀ ਕਹਿੰਦੇ ਨਜ਼ਰ ਆਏ। ਇਸ ਮੌਕੇ ਤੇ ਬਿੱਟੂ ਖਾਨ
तो आ गया।
ਵੀ ਪਹੁੰਚੇ ਹੋਏ ਸਨ।
मैं कुबेरेश्वर महादेव
ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੋਰ ਵੀ ਲੋਕਾਂ ਨਾਲ ਗੱਲਾਂ ਬਾਤਾਂ, ਉਹਨਾਂ ਵੱਲੋਂ ਆਪਣਾ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ।
वर्णन करना चाहता झांसी से मीना वर्मा जी झांसी से।
ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
हाथ हिला सकती हैं।
ਥੋੜਾ ਵੀ ਹੈ।
ਸਾਰੇ ਕੰਮ ਕਰਨਾ। ठीक हो आप? तंग तो नहीं, कंफर्टेबल हो?
क्या हाल है?
ਉਹ ਸੌਰੀ ਸੌਰੀ, ਕੋਈ ਨਾ ਕੋਈ ਨਾ।
ਤੇਰਾ 15 ਕਿਲੋ ਵਜਨ ਘਟਾਉਣਾ।
ਮੋਬਾਈਲ ਜੀ ਸੈੱਟ।
ਬੈਠ ਕਰ ਲਈ।
ਮੈਂ ਕਰਮਜੀਤ ਸਿੰਘ ਸਕਰੌਦੀ ਜੀ।
ਅੱਜ ਸਿੰਗਲਾ ਸਾਹਿਬ ਵੱਲੋਂ ਘਰਾਚੋਂ 'ਚ ਕੈਂਪ ਲਾਇਆ ਗਿਆ, ਕੀ ਕਹੋਗੇ?
ਅੱਜ ਅਸੀਂ ਜਿਹੜਾ ਘਰਾਚੋਂ ਦੇ ਵਿੱਚ ਸਿੰਗਲਾ ਸਾਹਿਬ ਵੱਲੋਂ ਕੈਂਪ ਲਾਇਆ ਗਿਆ, ਇਹ ਬਹੁਤ ਹੀ ਗਰੀਬ ਲੋਕ ਜਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ, ਕਈ ਵਾਰੀ ਇਹ ਅੱਖਾਂ ਦੀ ਪ੍ਰੋਬਲਮ ਹੁੰਦੀ ਆ ਬਹੁਤ ਜ਼ਿਆਦਾ ਅਤੇ ਲੋਕ ਸ਼ਹਿਰ ਦੇ ਵਿੱਚ ਜਾ ਨਹੀਂ ਸਕਦੇ, ਪਰ ਸਿੰਗਲਾ ਸਾਹਿਬ ਨੇ ਅੱਖਾਂ ਦੀਆਂ ਲੈਂਜ ਪਾਉਣ ਵਾਸਤੇ ਜਾਂ ਹੋਰ ਕੋਈ ਦਵਾਈ ਬੂਟੀਆਂ ਲੈਣ ਵਾਸਤੇ ਜਾਂ ਚਮੜੀ ਦੇ ਰੋਗਾਂ ਦੀ ਦਵਾਈ ਲੈਣ ਵਾਸਤੇ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਮੈਡੀਸਨ ਆ ਜਿਹੜੀ, ਉਹ ਸਿੰਗਲਾ ਸਾਹਿਬ ਨੇ ਜਿਹੜਾ ਕੈਂਪ ਲਾ ਕੇ ਲੋਕਾਂ ਨੂੰ ਬਹੁਤ ਹੀ ਵੱਡੀ ਇਹ ਸਹੂਲਤ ਦਿੱਤੀ ਆ। ਅਤੇ ਪਹਿਲਾਂ 10-15 ਦਿਨ ਪਹਿਲਾਂ 14, 15, 16 3 ਦਿਨ ਪਿੰਡ ਨਵਾਦੇ ਦੇ ਵਿੱਚ ਸਿੰਗਲਾ ਸਾਹਿਬ ਨੇ ਜਿਹੜਾ ਕੈਂਪ ਲਾਇਆ ਸੀਗਾ, ਉੱਥੇ ਸਾਰੇ ਹੀ ਹਲਕਿਆਂ ਦੇ ਬੰਦੇ, ਆਲੇ ਦੁਆਲੇ ਦੇ ਬੰਦੇ ਬਹੁਤ ਹੀ ਉੱਥੋਂ ਦਵਾਈ ਲੈ ਕੇ ਗਏ ਨੇ। ਉਸ ਕੈਂਪ ਦਾ ਵੀ ਬਹੁਤ ਹੀ ਲੋਕਾਂ ਨੂੰ ਫਾਇਦਾ ਹੋਇਆ। ਜਿਹੜੇ ਸਿੰਗਲਾ ਸਾਹਿਬ ਨੇ ਇਹ ਬਹੁਤ ਹੀ ਆਪਦੇ ਵੱਲੋਂ ਉਪਰਾਲਾ ਕਰ ਰਹੇ ਨੇ ਕਿ ਲੋਕਾਂ ਨੂੰ ਘਰ ਘਰ ਦੇ ਵਿੱਚ ਚਮੜੀ ਦੇ ਰੋਗਾਂ ਦੀ ਦਵਾਈ, ਅੱਖਾਂ ਦੀ ਦਵਾਈ, ਹੋਰ ਤਰ੍ਹਾਂ ਦੀ ਮੈਡੀਸਨ ਆ ਜਿਹੜੀ ਉਹ ਸਹੂਲਤ ਮਿਲ ਸਕੇ। ਮੈਂ ਸਿੰਗਲਾ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਇਹੋ ਜਿਹੀਆਂ ਜਿਹੜੀਆਂ ਸਕੀਮਾਂ ਨੇ, ਇਹੋ ਜਿਹੇ ਜਿਹੜੀਆਂ ਦਵਾਈਆਂ ਦੀਆਂ ਮਤਲਬ ਸਿੰਗਲਾ ਸਾਹਿਬ ਲੈ ਕੇ ਆਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ ਘਰਾਚੋਂ।
ਹਾਂ ਗੁਰਦੀਪ ਜੀ, ਨਮਾਦੀ ਮੇਲੇ ਦੇ ਵਿੱਚ ਵੀ ਕੈਂਪ ਲਾਇਆ ਗਿਆ ਸਿੰਗਲਾ ਸਾਹਿਬ ਵੱਲੋਂ ਆਪਣੇ ਪਿੰਡ ਜਾ ਕੇ, ਘਰਾਚੋਂ ਪਿੰਡ 'ਚ ਅੱਜ ਫੇਰ ਲਾਇਆ ਗਿਆ, ਕੀ
ਕੁਝ ਸਮਾਂ ਪਹਿਲਾਂ ਨਵਾਦੇ ਵਾਲੇ ਮੇਲੇ ਦੇ 3 ਦਿਨ ਲਗਾਤਾਰ ਕੈਂਪ ਚੱਲਿਆ ਜੀ। ਉੱਥੇ ਚਮੜੀ ਦੇ ਰੋਗ, ਹੱਡੀਆਂ ਦੇ ਤੇ ਅੱਖਾਂ ਦੇ ਆਪਰੇਸ਼ਨ ਕਰੇ ਗਏ ਨੇ, ਲੈਂਜ ਪਾਏ ਗਏ ਨੇ, ਐਨਕਾਂ ਫ੍ਰੀ ਦਿੱਤੀਆਂ ਗਈਆਂ ਨੇ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਸਾਡੇ ਨਗਰ ਘਰਾਚੋਂ ਦੇ ਵਿੱਚ ਇਹ ਕੈਂਪ ਲੱਗਿਆ। ਤਕਰੀਬਨ ਇਸ ਤੋਂ ਪਹਿਲਾਂ 400 ਲੋਕਾਂ ਨੇ ਮਰੀਜ਼ ਕੈਂਪ ਦਾ ਲਾਹਾ ਲਿਆ ਤੇ ਕੁਝ ਆਪਰੇਸ਼ਨ ਵਾਲੇ ਮਰੀਜ਼ ਕੱਢੇ ਨੇ, ਐਨਕਾਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਸਿੰਗਲਾ ਸਾਹਿਬ ਦਾ ਇਹ ਕੈਂਪ ਲਾਉਣ ਦੇ ਸਾਡੇ ਨਗਰ ਦੇ ਇੱਕ ਸਾਡੇ ਘਰ ਦੇ ਵਿੱਚ ਬਹੁਤ ਰਿਣੀ ਆ ਤੇ ਇੱਕ ਸਰਕਾਰ ਦੀ ਕਾਰਜਕਾਰ ਤੇ ਵੀ ਜਿਹੜਾ ਇਹ ਕੈਂਪ ਹੈ, ਇਹ ਸਵਾਲ ਚੱਕਦੇ ਨੇ, ਕਿਉਂਕਿ ਇਹ ਇਕੱਠ ਹੋਣਾ ਨਮਾਦੇ ਵਾਲੇ ਮੇਲੇ ਤੇ ਵੀ ਤੇ ਅੱਜ ਤੁਸੀਂ ਉਰੇ ਵੀ ਦੇਖ ਲਓ, ਜਿਹੜੇ ਖੋਖਲੇ ਵਾਅਦੇ ਕਰੇ ਨੇ ਵੀ ਸਾਡੇ ਹਸਪੀਟਲਾਂ ਦੇ ਵਿੱਚ ਵੱਡੀਆਂ ਵੱਡੀਆਂ ਸਹੂਲਤਾਂ, ਮੁਹੱਲਾ ਕਲੀਨਿਕ ਖੋਲ੍ਹੇ ਗਏ ਤੇ ਉਹਨਾਂ ਦੇ ਜਿਹੜੇ ਆਪਰੇਸ਼ਨ ਚੱਲਣ ਲੱਗ ਰਹੇ ਜੀ। ਇੱਕ ਸਰਕਾਰ ਦੀ ਜਿਹੜੀ ਕਰ ਸਕਦੇ।
ਕਿਵੇਂ ਪ੍ਰਸ਼ਨ ਚੱਲ ਲੱਗ ਰਹੇ ਨੇ? ਕਿਉਂਕਿ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਆਈ, ਚਾਹੇ ਸਿੱਖਿਆ ਦੀ ਗੱਲ ਕਰੀਏ, ਚਾਹੇ ਹੈਲਥ ਸਿਸਟਮ ਦੀ ਗੱਲ ਕਰੀਏ, ਉਹ ਕਹਿੰਦੇ ਅਸੀਂ ਇੰਨਾ ਕੁ ਡਿਵੈਲਪਮੈਂਟ ਕਰ ਦਾਂਗੇ ਜਿਹੜੇ ਲੋਕਾਂ ਨੇ ਪ੍ਰਾਈਵੇਟ ਹਸਪੀਟਲਾਂ 'ਚ ਜਾਣ ਦੀ ਲੋੜ ਨਹੀਂ, ਪਰ ਕੈਂਪਾਂ ਦੇ ਵਿੱਚ ਦੇਖ ਰਹੇ ਇਕੱਠ ਬਹੁਤ ਜ਼ਿਆਦਾ ਹੋ ਰਿਹਾ।
ਪ੍ਰਸ਼ਨ ਚਿੰਨ੍ਹ ਤਾਂ ਇਹ ਤੁਸੀਂ ਇਕੱਠ ਦੇਖ ਕੇ ਪਤਾ ਲੱਗਦਾ ਜੀ, ਜੇ ਆਪਣਾ ਸਰਕਾਰ ਦੀਆਂ ਸਹੂਲਤਾਂ ਵਧੀਆ ਹੋਣ ਫਿਰ ਕੌਣ ਆਵੇ ਜੀ। ਆਪਾਂ ਨੂੰ ਇਸੇ ਚੀਜ਼ ਦਾ ਪਤਾ ਲੱਗਦਾ ਕਿ ਵੀ ਸਰਕਾਰ ਫੇਲ ਹੋਈ ਹੋਈ ਹੈ ਇਹ ਸਿਹਤ ਸਹੂਲਤਾਂ ਤੇ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਤਾਂ ਇਹ ਵੱਡੇ ਵੱਡੇ ਯੁੱਧ ਨਸ਼ਿਆਂ ਵਿਰੁੱਧ ਸਿੱਖਿਆ ਕ੍ਰਾਂਤੀ ਉਹ ਤਾਂ ਹਵਾ ਬਣਾਉਣ ਦੇ ਵਾਸਤੇ ਤਾਂ ਇਹ ਚਿੰਨ੍ਹ ਬਹੁਤ ਵਧੀਆ ਕੱਢ ਕੇ ਲਿਆਉਂਦੇ ਨੇ, ਪਰ ਜ਼ਮੀਨੀ ਪੱਧਰ ਤੇ ਚੀਜ਼ਾਂ ਕੁਛ ਹੋਰ ਨੇ ਜੀ। ਇਹ ਆਪਾਂ ਨੂੰ ਇਕੱਠ ਦੱਸ ਰਿਹਾ।
ਹਰਦੀਪ ਸਿੰਘ ਤੋਂ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਹਾਂ, ਹਰਜੀਤ ਜੀ, ਗੱਲ ਕਰੀਏ ਵਿਜੇਇੰਦਰ ਸਿੰਗਲਾ ਵੱਲੋਂ ਕੈਂਪ ਲਾਇਆ ਗਿਆ ਅੱਜ ਘਰਾਚੋਂ ਪਿੰਡ ਚ ਲਾਇਆ ਗਿਆ,
ਬਹੁਤ ਹੀ ਵਧੀਆ ਉਪਰਾਲਾ ਹੈ। ਘਰਾਚੋਂ ਦੇ ਲੋਕ ਲਵੇ ਬੱਟਰੈਣ ਦੇ ਲੋਕ ਉਰੇ ਆ ਕੇ 490 ਦੇ ਲਗਭਗ ਮਰੀਜ਼ ਉਰੇ ਆਪਦਾ ਚੈੱਕਅਪ ਕਰਾ ਚੁੱਕੇ ਨੇ ਤੇ ਬਹੁਤ ਵਧੀਆ ਉਪਰਾਲਾ। ਤੁਸੀਂ ਦੇਖੋ ਠਾਠਾਂ ਮਾਰਦਾ ਇਕੱਠ।
ਕਿਵੇਂ ਦੇਖਦੇ ਹੋ ਜੇਕਰ ਸਰਕਾਰੀ ਸਹੂਲਤਾਂ ਨੂੰ ਗੱਲ ਕਰੀਏ ਤੇ ਕੈਂਪਾਂ ਦੇ ਵਿੱਚ ਇੰਨੇ ਲੋਕ ਪਹੁੰਚ ਰਹੇ ਨੇ, ਤੁਹਾਨੂੰ ਲੱਗਦਾ ਵੀ ਸਰਕਾਰੀ ਸਹੂਲਤਾਂ ਜਾਂ ਹਸਪਤਾਲਾਂ ਦੇ ਵਿੱਚ ਬੜੀ ਘਾਟ?
ਸਰਕਾਰੀ ਹਸਪਤਾਲਾਂ ਦਾ ਬੁਰਾ ਹਾਲ ਹੈ। ਭਵਾਨੀਗੜ੍ਹ ਦੇ ਹਸਪੀਟਲ ਸਿਰਫ ਇੱਕ ਅੱਗੇ ਰੈਫਰ ਕਰਨ ਲਈ ਉਹ ਵਰਤਿਆ ਜਾਂਦਾ, ਉੱਥੇ ਆਉਂਦੇ ਨੇ ਪੱਟੀ ਕਰਕੇ ਅੱਗੇ ਤੋਰ ਦਿੰਦੇ ਨੇ, ਕੋਈ ਸਹੂਲਤਾਂ ਨਹੀਂ ਹੈਗੀਆਂ। ਤੁਸੀਂ ਆਪ ਜਾ ਕੇ ਦੇਖ ਸਕਦੇ ਹੋ।
ਹਾਂ, ਕਿਵੇਂ ਦੇਖਦੇ ਹੋ ਸਿੰਗਲਾ ਸਾਹਿਬ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ। ਇੱਥੇ ਗੋਡਿਆਂ ਦੇ ਇਲਾਜ ਲਈ ਤੇ ਹੱਡੀਆਂ ਦੇ ਇਲਾਜ ਲਈ ਤੇ ਅੱਖਾਂ ਦੇ ਇਲਾਜ ਲਈ, ਆਪਰੇਸ਼ਨ ਦੇ ਲਈ ਲੋਕ ਬਹੁਤ ਦੂਰੋਂ ਦੂਰੋਂ ਵੀ ਉਰੇ ਆ ਰਹੇ ਨੇ ਕੈਂਪ 'ਚ। ਭਵਾਨੀਗੜ੍ਹ ਤੋਂ ਵੀ ਕਈ ਸੰਗਤਾਂ ਉਰੇ ਆਈਆਂ ਨੇ ਆਪਦਾ ਇਲਾਜ ਕਰਾਉਣ ਲਈ।
ਆਮ ਜੀ ਦੀ ਗੱਲ ਕਰੀਏ, ਵਿਜੇਇੰਦਰ ਸਿੰਗਲਾ ਵੱਲੋਂ ਅੱਜ ਪਿੰਡ ਘਰਾਚੋਂ ਵਿੱਚ ਕੈਂਪ ਲਾਇਆ ਗਿਆ ਹੈ, ਲੋੜਵੰਦਾਂ ਦੀ ਮਦਦ ਦੇ ਕਰਨ ਲਈ, ਕਿਵੇਂ ਦੇਖਦੇ?
ਦੇਖੋ ਜੀ, ਇੱਕ ਸੇਵਾ ਹੈ। ਜਿਹੜੇ ਸਿੰਗਲਾ ਸਾਹਿਬ ਉਹ ਲੀਡਰ ਨੇ ਜਿਹੜੇ ਮਤਲਬ ਇਹਨਾਂ ਹਮੇਸ਼ਾ ਹਲਕੇ ਦੇ ਲੋਕਾਂ ਨੂੰ ਆਪਦੇ ਪਰਿਵਾਰ ਵਾਂਗੂ, ਆਪਦੇ ਭੈਣ ਭਾਈਆਂ ਵਾਂਗੂ ਸਮਝਦੇ ਨੇ, ਕਿਉਂਕਿ ਜਦੋਂ ਤਾਂ ਕੋਈ ਲੀਡਰ ਸੱਤਾ ਦੇ ਵਿੱਚ ਹੁੰਦਾ ਹੈ, ਉਹ ਬੜੇ ਦਮਗਜੇ ਮਾਰਦਾ ਹੁੰਦਾ ਵੀ ਮੈਂ ਆਹ ਕਰ ਰਿਹਾ, ਮੈਂ ਵਾਹ ਕਰ ਰਿਹਾ। ਅਕਸਰ ਦੇਖਿਆ ਜਾਂਦਾ ਜਦੋਂ ਸੱਤਾ ਤੋਂ ਲੋਕ ਬਾਹਰ ਚਲੇ ਜਾਂਦੇ ਨੇ, ਫਿਰ ਉਹ ਆਪਣੇ ਹੀ ਕੰਮ ਧੰਦਿਆਂ ਬਿਜ਼ੀ ਹੋ ਜਾਂਦੇ ਨੇ, ਜਨਤਾ ਨੂੰ ਭੁੱਲ ਜਾਂਦੇ। ਪਰ ਵਿਜੇਇੰਦਰ ਸਿੰਗਲਾ ਇੱਕ ਉਹ ਲੀਡਰ ਹੈ, ਉਹ ਚਾਹੇ ਸੱਤਾ ਦੇ ਵਿੱਚ ਹੋਵੇ ਚਾਹੇ ਸੱਤਾ ਤੋਂ ਬਾਹਰ ਹੋਵੇ, ਉਹ ਹਮੇਸ਼ਾ ਆਪਣੇ ਹਲਕੇ ਬਾਰੇ, ਆਪਣੇ ਹਲਕੇ ਦੇ ਪਿੰਡਾਂ ਬਾਰੇ, ਸ਼ਹਿਰਾਂ ਬਾਰੇ, ਉਹਨਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਬਾਰੇ ਸੋਚਦਾ ਹੈ, ਕਿਵੇਂ ਉਹਨਾਂ ਨੂੰ ਦੂਰ ਕਰ ਸਕਦੇ ਹਾਂ, ਕਿਵੇਂ ਲੋਕਾਂ ਦੀ ਕੋਈ ਭਲਾਈ ਕਰ ਸਕਦੇ ਹਾਂ। ਉਹਦਾ ਜਿਹੜਾ ਮਿਸ਼ਨ ਹੈ ਸਿਰਫ ਇਸੇ ਗੱਲ ਤੇ ਰਹਿੰਦਾ ਹੈ, ਉਹ ਰਾਜਨੀਤੀ ਨਹੀਂ ਕਰਦਾ ਹੈ। ਪਿੱਛੇ ਵੀ ਤੁਸੀਂ ਆਪਾਂ ਦੇਖਿਆ ਜਦੋਂ ਕਰੋਨਾ ਟਾਈਮ ਆਇਆ ਸੀਗਾ, ਸਰਕਾਰ ਕਾਂਗਰਸ ਦੀ ਸੀਗੀ ਤੇ ਸਿੰਗਲਾ ਸਾਹਿਬ ਇੱਥੇ ਮੰਤਰੀ ਸੀਗੇ, ਸੰਗਰੂਰ ਤੋਂ MLA ਸੀਗੇ। ਉਹਨਾਂ ਨੇ ਇੰਨਾ ਵਧੀਆ ਤਰੀਕੇ ਨਾਲ ਸਾਡੇ ਸਾਰੇ ਜਿਹੜੇ ਉਸ ਟਾਈਮ ਸਰਪੰਚ ਸੀ ਅਸੀਂ ਪਿੰਡਾਂ ਦੇ ਜਾਂ MCC ਵਾਰਡਾਂ ਦੇ ਜਾਂ ਕੋਈ ਅਹੁਦੇਦਾਰ ਸੀਗੇ, ਇੱਕ ਵਧੀਆ ਟੀਮ ਬਣਾ ਕੇ ਹਰ ਜ਼ਰੂਰਤਮੰਦ ਨੂੰ ਰਾਸ਼ਨ ਪਹੁੰਚਾਇਆ।
ਜਿਹਨੂੰ ਕੋਈ ਲੋੜ ਸੀ ਦਵਾਈ ਦੀ, ਦਵਾਈ ਪਹੁੰਚਾਈ। ਜਿਹੜਾ ਵਾਇਰਸ ਚੱਲਿਆ ਸੀਗਾ ਉਹਨੂੰ ਦੂਰ ਕਰਨ ਵਾਸਤੇ ਸਪਰੇਹਾਂ, ਜੋ ਆਪਣੇ ਉਹ ਹੁੰਦਾ ਸੈਨੀਟਾਈਜ਼ਰ ਵਗੈਰਾ, ਉਹ ਸਾਰੇ ਮੁਹੱਈਆ ਕਰਵਾਏ। ਉਹਨਾਂ ਦਾ ਇੱਕ ਸੇਵਾ ਭਾਵਨਾ ਚੱਲਦਾ।
ਅੱਜ ਕਿਵੇਂ ਕਿੰਨੇ ਕੁ ਲੋਕਾਂ ਦੇ ਉਰੇ ਦੇਖਣ ਨੂੰ ਆਏ ਕੈਂਪ ਦੇ ਵਿੱਚ ਪਹੁੰਚੇ ਲੋਕ, ਲੋਕਾਂ ਨੂੰ ਉਪਰਾਲੇ
ਇਹ ਜਿਹੜਾ ਕੈਂਪ ਹੈ ਜੀ, ਇਹ ਪਿੰਡ ਘਰਾਚੋਂ ਚ ਲਾਇਆ। ਜਿਹੜੇ ਨਾਲ ਦੇ ਪਿੰਡ ਨੇ, ਜਿਵੇਂ ਬਟੜਿਆਣਾ ਹੋ ਗਿਆ, ਝਨੇੜੀ ਹੋ ਗਿਆ ਤੇ ਹੋਰ ਨਾਲ ਦੋ ਪਿੰਡ ਹੋਰ ਹੈਗੇ ਇੱਧਰ। ਤੇ ਤੁਹਾਡੇ ਸਾਹਮਣੇ ਆ ਵੀ ਸਾਰੇ ਜਿਹੜੇ ਲੋੜਵੰਦ ਪਰਿਵਾਰ ਨੇ ਜਾਂ ਮਰੀਜ਼ ਨੇ, ਉਹ ਪੂਰੀ ਲਾਈਨ ਲਗਾ ਕੇ ਤਰਤੀਬਵਾਰ ਖੜੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਉਹ ਆਪਣੀ ਜਿਹੜੀ ਦਵਾਈਆਂ ਲੈ ਰਹੇ ਨੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਕੰਦੋਲਾ ਹੈ।
ਕੰਦੋਲਾ ਸਾਹਿਬ, ਕੈਂਪ ਲਾਇਆ ਗਿਆ ਹੈ ਨਮਾਦਿਆਂ ਮੇਲਿਆਂ ਦੇ ਵੀ ਸਿੰਗਲਾ ਸਾਹਿਬ ਨੇ ਲਾਇਆ, ਅੱਜ ਪਿੰਡ ਘਰਾਚੋਂ ਦੇ ਵਿੱਚ ਵੀ ਲਾਇਆ ਜਾ ਰਿਹਾ, ਕੀ ਕਹੋਗੇ ਇਸ ਮੌਕੇ?
ਬਿਲਕੁਲ ਜੀ, ਬਹੁਤ ਚੰਗਾ ਤੇ ਬਹੁਤ ਨੇਕ ਉਪਰਾਲਾ ਹੈ, ਕਿਉਂਕਿ ਆਮ ਆਪਾਂ ਕਹਿੰਦੇ ਆ ਕਿ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਸੋ ਜਦੋਂ ਸਾਡੇ ਜਿਹੜੇ ਬਜ਼ੁਰਗ ਬਾਪੂ ਨੇ, ਮਾਤਾਵਾਂ ਨੇ, ਜਿਨ੍ਹਾਂ ਦੀਆਂ ਅੱਖਾਂ 'ਚ ਪਰੇਸ਼ਾਨੀਆਂ, ਜਿਨ੍ਹਾਂ ਨੂੰ ਦਿਖਣਾ ਬੰਦ ਹੋ ਚੁੱਕਿਆ, ਉਹ ਕਿਤੇ ਹੋਰ ਜਗ੍ਹਾ ਜਾ ਨਹੀਂ ਸਕਦੇ ਤੇ ਉਹ ਭਾਰੀ ਪਰੇਸ਼ਾਨੀ ਦੇ ਵਿੱਚੋਂ ਗੁਜ਼ਰਦੇ ਰਹਿੰਦੇ ਆ। ਤੇ ਇਹ ਬਹੁਤ ਹੀ ਨੇਕ ਉਪਰਾਲਾ ਜਿਹੜਾ ਪਿਛਲੇ ਲਗਾਤਾਰ 20 ਸਾਲਾਂ ਤੋਂ ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਯਾਦ 'ਚ ਵਿਜੇਇੰਦਰ ਸਿੰਗਲਾ ਜੀ ਵੱਲੋਂ ਇਹ ਜਿਹੜੇ ਕੈਂਪ ਆ ਲਾਏ ਜਾ ਰਹੇ ਆ। ਪਹਿਲਾਂ ਨਮਾਦੇ ਮੇਲੇ ਤੇ ਲਗਾਤਾਰ 3 ਦਿਨ ਕੈਂਪ ਚੱਲਿਆ, ਉੱਥੇ ਵੀ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਮਰੀਜ਼ਾਂ ਨੇ ਲਾਭ ਲਿਆ ਤੇ ਅੱਜ ਇਹ ਭਵਾਨੀਗੜ੍ਹ ਬਲਾਕ ਦੇ ਸਭ ਤੋਂ ਵੱਡੇ ਪਿੰਡ ਘਰਾਚੋਂ ਦੇ ਵਿੱਚ ਇਹ ਜਿਹੜਾ ਕੈਂਪ ਆ ਰਵਿਦਾਸ ਧਰਮਸ਼ਾਲਾ ਦੇ ਵਿੱਚ ਲਾਇਆ ਗਿਆ, ਜਿੱਥੇ ਅੱਜ ਬਹੁਤ ਵੱਡੀ ਗਿਣਤੀ 'ਚ ਮਾਤਾਵਾਂ ਨੇ, ਸਾਡੇ ਬਜ਼ੁਰਗਾਂ ਨੇ ਇਸ ਕੈਂਪ ਦਾ ਆ ਕੇ ਲਾਭ ਲਿਆ, ਆਪਣੀਆਂ ਅੱਖਾਂ ਦਾ ਜਿਹੜਾ ਉਹ ਚੈੱਕਅਪ ਆ ਲਗਾਤਾਰ ਕਰਵਾ ਰਹੇ ਆ। ਮਾਤਾਵਾਂ ਚਮੜੀ ਦੇ ਰੋਗ ਨੇ ਜਿਹੜੇ, ਜਿਨ੍ਹਾਂ ਨੂੰ ਕੋਈ ਐਲਰਜੀ ਹੋ ਜਾਂਦੀ ਹੈ, ਉਹ ਇੱਥੇ ਚੈੱਕਅਪ ਕਰਵਾ ਰਹੇ ਨੇ ਤੇ ਫ੍ਰੀ ਮੈਡੀਸਨ ਆ ਜਿਹੜੀ ਦਿੱਤੀ ਜਾ ਰਹੀ ਹੈ। ਜਿਨ੍ਹਾਂ ਨੂੰ ਚਸ਼ਮਿਆਂ ਦੀ ਲੋੜ ਹੈ, ਫ੍ਰੀ ਚਸ਼ਮੇ ਦਿੱਤੇ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ ਤੇ ਅਸੀਂ ਧੰਨਵਾਦੀ ਹਾਂ ਵਿਜੇਇੰਦਰ ਸਿੰਗਲਾ ਜੀ ਦੇ ਕਿ ਸਾਨੂੰ ਇਹੋ ਜਿਹਾ ਹੋਣਹਾਰ ਲੀਡਰ ਮਿਲਿਆ ਜਿਹੜਾ ਸਾਰੇ ਪੰਜਾਬ ਚੋਂ, ਜਿਹਦਾ ਮੇਨ ਮਕਸਦ ਹਮੇਸ਼ਾ ਸੇਵਾ ਰਿਹਾ, ਚਾਹੇ ਉਹ ਡਿਵੈਲਪਮੈਂਟ ਦੇ ਰੂਪ 'ਚ ਹੋਵੇ, ਚਾਹੇ ਉਹ ਇਸ ਤਰ੍ਹਾਂ ਲੋਕਾਂ ਦੀ ਜਿਹੜੀ ਸੇਵਾ ਮੈਡੀਕਲ ਦੇ ਰੂਪ 'ਚ ਉਹਨਾਂ ਦੀਆਂ ਅੱਖਾਂ ਦੇ ਲੈਂਜ ਪਾਉਣੇ, ਉਹਨਾਂ ਦਾ ਇਲਾਜ ਕਰਾਉਣਾ। ਸੋ ਇਸ ਲਈ ਅਸੀਂ ਧੰਨਵਾਦ ਕਰਦੇ ਹਾਂ ਵਿਜੇਇੰਦਰ ਸਿੰਗਲਾ ਜੀ ਦਾ ਸਮੁੱਚੇ ਹਲਕੇ ਵੱਲੋਂ, ਨਗਰ ਘਰਾਚੋਂ ਦੀ ਸੰਗਤ ਵੱਲੋਂ ਧੰਨਵਾਦ।
ਕਿਵੇਂ ਦੇਖਦੇ ਹੋ ਗੁਰਪ੍ਰੀਤ, ਜਿਵੇਂ ਇਹਨਾਂ ਲੋਕਾਂ ਦਾ ਇੰਨਾ ਇਕੱਠ ਦੇਖ ਰਹੇ ਹੋ, ਕਿਵੇਂ ਲੱਗਦਾ ਹੈ ਵੀ ਸਰਕਾਰ ਵੱਲੋਂ ਸਹਾਇਤਾ ਸਹੂਲਤਾਂ ਦੇ ਪੱਖੋਂ ਕਿਵੇਂ ਦੇਖਦੇ?
ਬਿਲਕੁਲ ਜੀ, ਮੈਂ ਸਮਝਦਾ ਕਿ ਵੈਸੇ ਇਹ ਜਿਹੜਾ ਨੇਕ ਉਪਰਾਲਾ ਲੋੜ ਤਾਂ ਇਹ ਸੀ ਕਿ ਜਿਹੜੀ ਸਮੇਂ ਦੀ ਸਰਕਾਰ ਆ, ਉਹ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਸਿਹਤ ਸਹੂਲਤਾਂ ਦੇ ਨਾਂ ਤੇ, ਪਰ ਸਾਡੇ ਇੰਨਾ ਬੁਰਾ ਹਾਲ ਆ, ਖਾਸ ਕਰਕੇ ਤੁਸੀਂ ਦੇਖੋ ਭਵਾਨੀਗੜ੍ਹ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਕੋਈ ਕੈਂਪ ਜਾਂ ਕੋਈ ਉਪਰਾਲਾ ਨਹੀਂ। ਜੇ ਕੋਈ ਬੰਦਾ ਉੱਥੇ ਚੱਲ ਕੇ ਵੀ ਜਾਂਦਾ, ਸਾਡੇ ਇਹ ਬਜ਼ੁਰਗ ਖੱਜਲ ਖੁਆਰ ਹੋ ਕੇ ਜਾਂਦੇ ਆ, ਤਾਂ ਉੱਥੇ ਅੱਗੇ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਮਿਲਦੀ। ਸੋ ਇਸ ਲਈ ਲੋਕ ਅੱਜ ਵੱਡੀ ਗਿਣਤੀ 'ਚ ਇੱਥੇ ਆ ਰਹੇ ਆ, ਸਵੇਰ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਲੋਕ ਇਸ ਗੱਲ ਲਈ ਧੰਨਵਾਦ ਵੀ ਕਰ ਰਹੇ ਆ। ਬਾਕੀ ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜੀ ਸਿਹਤ ਆ, ਇਹ ਬਹੁਤ ਹੀ ਜ਼ਰੂਰੀ ਜਿਹੜਾ ਮੁੱਦਾ ਪੰਜਾਬ ਲਈ ਹੈ, ਪਰ ਇਸ ਪਾਸੇ ਸਰਕਾਰ ਦਾ ਜਿਹੜਾ ਬਿਲਕੁਲ ਵੀ ਧਿਆਨ ਨਹੀਂ। ਉਹਦੀ ਇਹ ਪ੍ਰਤੱਖ ਉਦਾਹਰਣ ਇਹ ਆ, ਅੱਜ ਇੱਥੇ ਜਿਹੜਾ ਵੱਡੀ ਗਿਣਤੀ 'ਚ ਲੋਕ ਆ ਰਹੇ ਆ, ਇਸ ਗੱਲ ਦਾ ਸਬੂਤ ਹੈ ਕਿ ਸਰਕਾਰ ਆ ਜਿਹੜੀ ਇਸ ਮਾਮਲੇ 'ਚ ਫੇਲ ਹੋ ਚੁੱਕੀ ਹੈ।
ਜਿੱਥੇ ਨਮਾਦੀ ਕੈਂਪ ਲਾਇਆ ਸੀ, ਅੱਜ ਫਿਰ ਪਿੰਡ ਘਰਾਚੋਂ ਵਿੱਚ ਕੈਂਪ ਲਾਇਆ ਗਿਆ, ਕੀ ਕਹੋਗੇ?
ਜਿਵੇਂ ਅਸੀਂ ਘਰਾਚੋਂ ਤੋਂ, ਜਿਵੇਂ ਸਾਡੇ ਪਿੰਡ ਘਰਾਚੋਂ ਤੋਂ ਰਿਕੁਆਇਰਮੈਂਟ ਆਈ ਸੀ ਕਿ ਇੱਥੇ ਬਹੁਤ ਜ਼ਰੂਰੀ ਹੈ ਕੈਂਪ ਲਾਉਣਾ, ਤਾਂ ਪੇਸ਼ੈਂਟਸ ਕਾਫੀ ਨੇ, ਤਾਂ ਅਸੀਂ ਇਸੀ ਤਰ੍ਹਾਂ ਅਸੀਂ ਕੈਂਪ ਲਾਇਆ ਸੀ ਇੱਥੇ, ਜਿੱਥੇ ਅਸੀਂ ਕੈਟਰੈਕਟ ਆਪਰੇਸ਼ਨ, ਅੱਖਾਂ ਦਾ ਆਪਰੇਸ਼ਨ ਤੇ ਅੱਖਾਂ ਦਾ, ਜਿੱਥੇ ਜਿਹੜੇ ਪੇਸ਼ੈਂਟਾਂ ਨੂੰ ਚਸ਼ਮੇ ਦੀ ਲੋੜ ਹੈ, ਨਿਗਾਹ ਦੀ ਪ੍ਰੋਬਲਮ ਹੈ, ਉਹਨਾਂ ਨੂੰ ਫ੍ਰੀ ਚਸ਼ਮਾ, ਫ੍ਰੀ ਮੈਡੀਸਿਨ ਤੇ ਚਮੜੀ ਵਾਲਾ, because ਪਿੰਡਾਂ 'ਚ ਮੇਜਰਲੀ ਸਭ ਤੋਂ ਜ਼ਿਆਦਾ ਰਿਕੁਆਇਰਮੈਂਟ ਇਸ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ, ਤਾਂ ਅਸੀਂ ਇਸ ਤਰ੍ਹਾਂ ਅਸੀਂ ਇੱਥੇ ਕੈਂਪ।
ਜਿਵੇਂ ਤੁਹਾਡੇ ਫਾਦਰ ਸਾਹਿਬ ਲੋਕਾਂ ਦੇ ਵਿਕਾਸ, ਲੋੜਵੰਦਾਂ ਦੀ ਮਦਦ ਕਰਨ 'ਚ ਭਰੋਸਾ ਰੱਖਦੇ ਨੇ, ਕਿਵੇਂ ਦੇਖਦੇ?
ਇਹ ਬੇਸਿਕਲੀ ਮੇਰੇ ਦਾਦਾ ਜੀ ਨੇ ਮੇਰੇ ਪਿਤਾ ਜੀ ਦੇ ਅੰਦਰ ਇਹ ਚੀਜ਼ਾਂ ਪੈਦਾ, ਇਹ ਬੇਸਿਕਲੀ ਹਮੇਸ਼ਾ ਇਹ ਆਸ਼ੀਰਵਾਦ ਹੁੰਦਾ ਹੈ। This is the way how ਲੋਕ ਨਾ, ਇਹ ਹਮੇਸ਼ਾ ਜਨਰੇਸ਼ਨ ਤੋਂ ਜਨਰੇਸ਼ਨ ਚੀਜ਼ਾਂ ਆਉਂਦੀਆਂ। ਇਹ ਤਾਂ ਹੈ ਨਹੀਂ ਕਿ ਇੱਕ ਦਿਨ 'ਚ ਬੰਦਾ ਸਿੱਖ ਲੈਂਦਾ। ਸੋ ਮੇਰੇ ਦਾਦਾ ਜੀ ਨੇ ਪਿਤਾ ਜੀ ਨੂੰ ਸਿਖਾਇਆ, ਪਿਤਾ ਜੀ ਨੇ ਮੈਨੂੰ ਆਹੀ ਰਾਹ 'ਤੇ, ਨੀਵਾਂਪਨ ਦੇ ਰਾਹ 'ਤੇ, ਸੇਵਾ ਦੇ ਰਾਹ 'ਤੇ ਮੈਨੂੰ ਪਾਇਆ।
ਹਾਂ, ਕਿਵੇਂ ਲੱਗਦਾ ਜਦੋਂ ਆ ਕੇ ਤੁਹਾਡੇ ਫਾਦਰ ਸਾਹਿਬ ਦਾ ਨਾਮ ਲੈਂਦੇ ਨੇ, ਇਹੋ ਜਿਹੇ ਕੈਂਪ ਲਾਏ ਜਾਂਦੇ ਨੇ, ਜਦੋਂ ਆ ਕੇ ਤੁਹਾਡਾ ਧੰਨਵਾਦ ਕਰਦੇ ਨੇ, ਕਿਵੇਂ ਮਹਿਸੂਸ ਹੁੰਦਾ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ ਜਦ ਲੋਕ ਆ ਕੇ ਆਸ਼ੀਰਵਾਦ ਦਿੰਦੇ ਨੇ। ਜਿਹੜੀ ਲੋਕਾਂ ਦੀ ਪ੍ਰੋਬਲਮ ਹੈ, ਇੱਕ ਸੋਸ਼ਲ ਕਾਜ਼ ਹੈ, ਮਤਲਬ ਅਸੀਂ ਲੋਕਾਂ ਦੀ ਸੇਵਾ ਕਰਨਾ ਆਸ਼ੀਰਵਾਦ ਹੈ, ਮਤਲਬ ਆਹੀ ਮੇਨ ਜ਼ਿੰਦਗੀ ਦਾ ਆਹੀ ਚੀਜ਼ ਹੈ।
ਘਰਾਚੋਂ ਦੇ ਵਿੱਚ ਅੱਜ ਕਿੰਨੇ ਕੁ ਜਿਹੜੇ ਲੋਕਾਂ ਦੇ ਲੈਂਸ ਪਾਏ ਜਾਣਗੇ, ਆਪਰੇਸ਼ਨ ਕਰਨਗੇ ਤੇ ਕਿੰਨੇ ਕੁ ਇਸ ਕੈਂਪ ਦੇ ਵਿੱਚ ਲੋਕ ਆਏ?
ਅਭੀ ਤੱਕ ਅਪਰੋਕਸੀਮੇਟਲੀ 500, ਅਪਰੋਕਸੀਮੇਟਲੀ 500 ਲੋਕਾਂ ਨੇ OPD ਹੋ ਗਈ ਹੈ ਤੇ 70 ਪਲੱਸ ਕੈਟਰੈਕਟ ਆਪਰੇਸ਼ਨਸ ਡਿਟੈਕਟ ਹੋਏ ਨੇ, ਜਿਹੜੇ ਹੁਣ ਇੱਥੇ ਵੇਟ ਕਰ ਰਹੇ ਨੇ। ਨਾਲ ਹੀ ਨਾਲ ਇਹਨੂੰ ਪ੍ਰਾਈਵੇਟ ਗਲੋਬਲ ਆਈ ਹਸਪੀਟਲ ਸੰਗਰੂਰ ਲੈ ਕੇ ਜਾਵਾਂਗੇ ਆਪਰੇਸ਼ਨ।
ਹਾਂ, ਆਉਣ ਜਾਣ ਦਾ ਪੂਰਾ ਪ੍ਰਬੰਧ ਕੀਤਾ ਗਿਆ ਤੁਹਾਡੇ ਵੱਲੋਂ ਸਾਰਾ?
ਹਾਂਜੀ, ਇੱਥੋਂ ਅਸੀਂ ਸਿੱਧਾ ਸਾਰੇ ਪੇਸ਼ੈਂਟਾਂ ਨੂੰ ਇੱਥੋਂ ਲੈ ਕੇ ਜਾਵਾਂਗੇ ਹਸਪੀਟਲ ਐਂਡ ਕੈਟਰੈਕਟ ਆਪਰੇਸ਼ਨ ਕਰਾਵਾਂਗੇ। ਉਹਨਾਂ ਦੇ ਬਾਅਦ ਇਹਨਾਂ ਨੂੰ ਵਾਪਸ ਇਹਨਾਂ ਦੇ ਪਿੰਡਾਂ ਡ੍ਰੌਪ।
ਸਿੰਗਲਾ ਸਾਹਿਬ, ਨਮਾਦਿਆਂ ਦੇ ਮੇਲੇ ਤੋਂ ਬਾਅਦ ਅੱਜ ਪਿੰਡ ਘਰਾਚੋਂ ਦੇ ਵਿੱਚ ਕੈਂਪ ਲਾਇਆ ਜਾ ਰਿਹਾ, ਉੱਥੇ ਵੀ ਲੋਕਾਂ ਦਾ ਦੇਖਿਆ ਬਹੁਤ ਯੋਗਦਾਨ ਰਿਹਾ। ਅੱਜ ਪਿੰਡ ਘਰਾਚੋਂ 'ਚ ਵੀ ਦੇਖ ਰਹੇ ਹਾਂ ਲੋਕ ਬਹੁਤ ਹੁੰਮ ਹੁਮਾ ਕੇ ਕੈਂਪ 'ਚ ਪਹੁੰਚ ਰਹੇ ਨੇ, ਕਿਵੇਂ?
ਸਭ ਤੋਂ ਪਹਿਲਾਂ ਮੈਂ ਘਰਾਚੋ ਪਿੰਡ ਦੇ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਨਮਾਦੇ ਕੈਂਪ ਦੇ ਉੱਪਰ ਹੀ ਇਸ ਗੱਲ ਨੂੰ ਮੰਗ ਰੱਖੀ ਕਿ ਸਾਡੇ ਪਿੰਡ 'ਚ ਤੁਸੀਂ ਕੈਂਪ ਲਾਓ, ਮੈਡੀਕਲ ਕੈਂਪ ਲਾਓ, ਕਿਉਂਕਿ ਬਹੁਤ ਸਾਰੇ ਗਰੀਬ ਲੋਕ ਘਰਾਚੋ ਪਿੰਡ ਦੇ ਜਿਹੜੇ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਸਕਦੇ ਸੀ, ਉਹਨਾਂ ਦੇ ਲੈਂਸ ਪੈਣ ਵਾਲੇ ਸੀ ਜਾਂ ਚਸ਼ਮਾ ਲੱਗਣ ਵਾਲਾ ਸੀ ਜਾਂ ਚਮੜੀ ਦੀ ਬਿਮਾਰੀ ਸੀ। ਉਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡੀ ਉਰੇ ਦੀ ਟੀਮ ਨੇ, ਸਾਡੇ ਬਲਾਕ ਪ੍ਰਧਾਨ ਗੁਰਦੀਪ ਜੀ ਵੱਲੋਂ ਜਦੋਂ ਡਿਮਾਂਡ ਆਈ ਤੇ ਸਾਰੀ ਟੀਮ ਵੱਲੋਂ ਡਿਮਾਂਡ ਆਈ, ਤਾਂ ਅਸੀਂ ਘਰਾਚੋ ਦਾ ਕੈਂਪ ਫਾਈਨਲ ਕੀਤਾ। ਤੇ ਅੱਜ 27 ਤਰੀਕ ਹੈ ਤੇ ਅੱਜ ਘਰਾਚੋ ਦਾ, ਝਨੇੜੀ ਦਾ ਤੇ ਬਟਰਿਆਣੇ ਦਾ, ਮੇਰੇ ਝਨੇੜੀ ਦੇ ਸਾਥੀ ਵੀ ਖੜੇ ਆ ਤੇ ਬਟਰਿਆਣੇ ਦੇ ਸਾਥੀ ਵੀ ਖੜੇ ਆ। ਉਹ ਤਿੰਨੋਂ ਪਿੰਡਾਂ ਦੀਆਂ ਟੀਮਾਂ ਨੇ ਪੂਰੇ ਕੈਂਪ ਵਿੱਚ ਲੋੜਵੰਦ ਪਰਿਵਾਰਾਂ ਨੂੰ ਲਿਆ ਕੇ ਉਹਨਾਂ ਦਾ ਇਲਾਜ ਹੋ ਸਕੇ ਚਮੜੀ ਦੇ ਰੋਗਾਂ ਦਾ ਤੇ ਅੱਖਾਂ ਦਾ, ਉਹਦੇ ਵਾਸਤੇ ਅਸੀਂ ਅੱਜ ਕੈਂਪ ਆਰੰਭਿਆ ਸਵੇਰੇ 9:30 ਵਜੇ ਤੇ ਹੁਣ ਤੱਕ 12 ਵਜੇ ਦਾ ਸਮਾਂ ਹੋਇਆ, 2.5 ਘੰਟੇ ਹੋਇਆ ਕੈਂਪ ਚੱਲਦੇ। ਅੰਦਾਜ਼ਨ 490 ਮਰੀਜ਼ ਇਸ ਕੈਂਪ 'ਚੋਂ ਫਾਇਦਾ ਲੈ ਚੁੱਕੇ ਤੇ ਘੱਟੋ ਘੱਟ 70 ਬੰਦੇ ਹੁਣ ਤੱਕ ਜਿਨ੍ਹਾਂ ਦੇ ਅੱਖਾਂ 'ਚ ਲੈਂਸ ਪੈਣਾ ਹੈ, ਉਹ ਬੰਦੇ ਅਸੀਂ ਡਾਕਟਰਾਂ ਨੇ ਉਹਨਾਂ ਦੀ ਸ਼ਨਾਖਤ ਕੀਤੀ ਹੈ ਤੇ ਉਹਨਾਂ ਨੂੰ ਸਾਰੇ ਮਰੀਜ਼ਾਂ ਨੂੰ ਅਸੀਂ ਹੁਣ ਬੱਸ 'ਚ ਬਿਠਾ ਕੇ ਗਲੋਬਲ ਹਸਪੀਟਲ ਲੈ ਕੇ ਜਾਵਾਂਗੇ, ਜਿੱਥੇ ਜਾ ਕੇ ਉਹਨਾਂ ਦੇ ਅੱਖਾਂ ਦਾ ਜਿਹੜਾ ਲੈਂਸ ਪੈਣ ਦਾ ਕੰਮ ਹੈ ਉਹ ਉੱਥੇ ਹੋਊਗਾ। ਤੇ ਕੱਲ੍ਹ ਨੂੰ ਫੇਰ ਘਰਾਚੋ ਪਿੰਡ 'ਚ ਉਰੇ ਹੀ ਜਿਹੜੇ ਲੋਕਾਂ ਦਾ ਅੱਜ ਆਪਰੇਸ਼ਨ ਹੋਊਗਾ ਉਹਨਾਂ ਦੀਆਂ ਪੱਟੀਆਂ ਖੁੱਲਣਗੀਆਂ ਤੇ ਉਹ ਵੀ ਸਾਡੇ ਡਾਕਟਰ ਆ ਕੇ ਉਰੇ ਪੱਟੀਆਂ ਖੋਲ੍ਹਣ ਦਾ ਕੰਮ ਕਰਨਗੇ। ਤੋਂ ਮੇਰੀ ਇੱਕੋ ਹੀ ਸੋਚ ਹੈ, ਆਪਣੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਦੀ ਚਮੜੀ ਦੇ ਰੋਗਾਂ ਨਾਲ ਜੁੜੀ ਹੋਈ ਜਿਹੜੀ ਦਵਾਈ ਦੀ ਗੱਲ ਹੈ ਜਾਂ ਸਾਡੇ ਚਸ਼ਮੇ ਲਾਉਣ ਦੀ ਗੱਲ ਹੈ ਤੇ ਜਾਂ ਸਾਡੇ ਲੈਂਸ ਪਾਉਣ ਦੀ ਗੱਲ ਹੈ ਅੱਖਾਂ ਦੇ, ਜਾਂ ਕਿਸੇ ਨੂੰ ਅੱਖਾਂ ਦੀ ਬਿਮਾਰੀ ਕੋਈ ਦਵਾਈ ਦੇਣ ਦੀ ਗੱਲ ਹੈ, ਉਹ ਸਾਰਾ ਅਸੀਂ ਪ੍ਰੋਗਰਾਮ ਉਰੇ ਘਰਾਚੋ ਪਿੰਡ ਚਾਲੂ ਕੀਤਾ। ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਡਾਕਟਰਸ ਦੀ ਟੀਮ ਦਾ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਾਰੇ ਵਲੰਟੀਅਰਾਂ ਦਾ, ਚਾਹੇ ਕੋਈ ਬੰਦਾ ਪਰਚੀ ਕੱਟਣ ਤੇ ਲੱਗਿਆ, ਚਾਹੇ ਕੋਈ ਲਾਈਨਾਂ 'ਚ ਲੋਕਾਂ ਨੂੰ ਲਾਉਣ ਵਾਸਤੇ ਲੱਗਿਆ, ਤੇ ਚਾਹੇ ਸਾਡੇ ਹੁਣ ਵਲੰਟੀਅਰ ਇੱਥੋਂ ਘਰਾਚੋ ਤੋਂ ਮਰੀਜ਼ਾਂ ਨੂੰ ਬੱਸ 'ਚ ਲੈ ਕੇ ਸੰਗਰੂਰ ਜਾਣਗੇ ਤੇ ਸ਼ਾਮ ਨੂੰ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਛੱਡਣ ਵਾਸਤੇ ਉਹਨਾਂ ਦੇ ਪਿੰਡ ਜਾਣਗੇ। ਤੋਂ ਇਹ ਸਾਡੇ ਸਾਰੇ ਸਾਥੀਆਂ ਵੱਲੋਂ ਸਾਂਝਾ ਉਪਰਾਲਾ ਹੈ ਔਰ ਇਸ ਉਪਰਾਲੇ ਨਾਲ ਸਾਡੇ ਲੋੜਵੰਦ ਲੋਕਾਂ ਦੀ ਮਦਦ ਹੋ ਰਹੀ ਹੈ। ਤੋਂ ਮੈਂ ਆਪ ਇਹ ਸਮਝਦਾ ਕਿ ਐਸੇ ਉਪਰਾਲੇ ਆਉਣ ਵਾਲੇ ਸਮੇਂ 'ਚ ਹੋਰ ਚੱਲਦੇ ਰਹਿਣਗੇ। ਜਦੋਂ ਜਦੋਂ ਸਾਡੇ ਕੋਲ ਡਾਕਟਰਸ ਦੀ ਅਵੇਲੇਬਿਲਿਟੀ ਹੁੰਦੀ ਹੈ, ਅਸੀਂ ਉਦੋਂ ਉਦੋਂ ਇਹ ਉਪਰਾਲਾ ਆਪਣੇ ਵੱਡੇ ਪਿੰਡਾਂ 'ਚ, ਆਪਣੇ ਇਲਾਕੇ ਦੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਪਿੰਡਾਂ ਦਾ ਸਾਂਝਾ ਕੈਂਪ ਅਸੀਂ ਆਉਣ ਵਾਲੇ ਦਿਨਾਂ 'ਚ ਚਲਾ ਕੇ ਰੱਖਾਂਗੇ ਤਾਂ ਕਿ ਲੋੜਵੰਦ ਪਰਿਵਾਰਾਂ ਨੂੰ ਅਸੀਂ ਮਦਦ ਕਰ ਸਕੀਏ।
ਸਰ, ਗੱਲ ਕਰੀਏ, ਸਰਕਾਰ 2022 'ਚ ਚੋਣ ਹੁੰਦੀ ਹੈ, ਸਰਕਾਰ ਲੈ ਕੇ ਆਉਂਦੀ ਵੀ ਸਿੱਖਾਂ ਤੇ ਲੋਕਾਂ ਦੇ ਹਸਪਤਾਲਾਂ ਦੇ ਮੁੱਦਿਆਂ ਨੂੰ ਲੈ ਕੇ ਬੜੇ ਦਾਅਵੇ ਕੀਤੇ ਗਏ ਸੀ, ਪਰ ਜੋ ਕੈਂਪਾਂ ਦੀ ਗੱਲ ਕਰੀਏ, ਜਿਵੇਂ ਭਵਾਨੀਗੜ੍ਹ ਹਸਪੀਟਲ ਦੀ ਗੱਲ ਕਰੀਏ, ਸਾਡੇ ਨਾ ਉੱਥੇ ਕੋਈ ਅੱਖਾਂ ਦਾ ਡਾਕਟਰ ਹੈ, ਨਾ ਕੋਈ ਚੈੱਕਅਪ ਕਰਨ ਵਾਲਾ ਅੱਖਾਂ ਦਾ, ਦੂਜੇ ਲੋਟ ਲੈਂਸ ਵਗੈਰਾ ਦਾ। ਤੁਸੀਂ ਕੈਂਪ ਲਾਇਆ, ਲੋਕ ਬਹੁਤ ਪਹੁੰਚ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਜਿੱਥੇ ਜਿੱਥੇ ਕੈਂਪ ਲਾਉਣ ਵਾਸਤੇ ਸਾਡੇ ਕੋਲੇ ਮੰਗ ਆਊਗੀ, ਅਸੀਂ ਉਹਦੇ ਕੈਂਪ ਨੂੰ ਆਉਣ ਵਾਲੇ ਸਮੇਂ 'ਚ ਪਲਾਨ ਕਰਾਂਗੇ। ਹੁਣ ਭਵਾਨੀਗੜ੍ਹ ਹਸਪਤਾਲ 'ਚ ਕੈਂਪ ਨਹੀਂ, ਇਲਾਜ ਨਹੀਂ ਹੋ ਰਿਹਾ ਜਾਂ ਆਪਰੇਸ਼ਨ ਨਹੀਂ ਹੋ ਰਹੇ, ਤਾਂ ਮੈਂ ਇਹਦੇ ਦਾ ਇਹ ਕਹਿਣਾ ਚਾਹੁੰਦਾ ਕਿ ਇਸੇ ਕਰਕੇ ਇਸ ਕੈਂਪ ਤੇ ਰਸ਼ ਪੈ ਰਿਹਾ। ਇਸੇ ਕਰਕੇ ਜਿਹੜੇ ਲੋੜਵੰਦ ਲੋਕ ਹੈ, ਜਿਹੜੇ ਆਪਣੀ ਵੱਲੋਂ ਚਸ਼ਮਾ ਨਹੀਂ ਲਵਾ ਸਕਦੇ, ਆਪਣੇ ਵੱਲੋਂ ਆਪਰੇਸ਼ਨ ਨਹੀਂ ਕਰਾ ਸਕਦੇ, ਤਾਂ ਹੀ ਸਾਡੇ ਘਰਾਚੋਂ ਦੇ ਕੈਂਪ 'ਚ ਪਹਿਲੇ 2.5 ਘੰਟਿਆਂ ਦੇ ਵਿੱਚ ਇੰਨੀ ਵੱਡੀ ਤਾਦਾਦ 'ਚ ਅੰਦਾਜ਼ਨ 500 ਮਰੀਜ਼ ਸਾਡੇ ਉਰੇ ਕੈਂਪ 'ਚ ਦਵਾਈ ਲੈਣ ਵਾਸਤੇ ਆਏ ਔਰ ਇਹ ਕੈਂਪ ਜਦੋਂ ਤੱਕ ਸਾਰੀ ਸੰਗਤ ਦਾ ਇਲਾਜ ਨਹੀਂ ਹੁੰਦਾ, ਉਦੋਂ ਤੱਕ ਇਹ ਕੈਂਪ ਚੱਲਦਾ ਰਹੂਗਾ। ਤਾਂ ਮੈਂ ਇਹ ਜ਼ਰੂਰ ਸਮਝਦਾ ਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇਹ ਅਸੀਂ ਕੈਂਪ ਆਪਣੇ ਪਰਿਵਾਰ ਵੱਲੋਂ ਹਮੇਸ਼ਾ ਨਿੱਜੀ ਤੌਰ ਤੇ ਆਪਣੇ ਇਲਾਕੇ ਦੇ ਸਾਡੇ ਆਗੂ ਸਾਹਿਬਾਨਾਂ ਦੇ ਸਹਿਯੋਗ ਸਦਕਾ ਅਸੀਂ ਹਮੇਸ਼ਾ ਲਾਉਂਦੇ ਹਾਂ ਤੇ ਉਸੇ ਲੜੀ ਦੇ ਤਹਿਤ ਇਹ ਕੈਂਪ ਆਉਣ ਵਾਲੇ ਸਮੇਂ 'ਚ ਵੀ ਆਪਣੇ ਇਲਾਕੇ 'ਚ ਚੱਲਦੇ ਰਹਿਣਗੇ।